ਉਹ ਹੈਲੋ ਵੀ ਮਿੱਤਰੋ, ਕਿੱਦਾਂ ਸਾਰੇ? ਆਪਾਂ ਫਿਰਦੇ ਹਾਂ ਜੈਸਲਮੇਰ, ਤਾਂ ਤੁਹਾਨੂੰ ਇਧਰ ਦਿਖਾ ਦਈਏ ਏਰੀਆ ਘੈਂਟ ਹੈ। ਹੁਣ ਦੇਖੋ ਇਧਰ ਬਣਿਆ, ਇਧਰ ਖਾਣ ਖੂਣ ਨੂੰ ਕੋਈ ਪੀਣ ਲਈ। ਤਾਂ ਇੱਧਰ ਦੇਖੋ ਯਾਰ, ਏਰੀਆ ਬਹੁਤ ਵਧੀਆ ਰਾਜਸਥਾਨ। ਇੱਧਰ ਬਾਈ ਹੋਰਾਂ ਨੇ ਕੋਈ ਸਮਾਨ ਸਮੂਨ ਲਾਇਆ ਹੋਇਆ। ਇੱਧਰ ਦੇਖੋ, ਇੱਧਰ ਬੈਠੇ ਬੈਠੇ ਹੋਏ ਨੇ ਸਾਰੇ। ਦੇਖੋ ਯਾਰ, ਚਾਰੋਂ ਤਰਫ ਇਹ ਮੰਦਿਰ ਹੈ ਕੋਈ ਮੰਦਿਰ। ਤਾਂ ਦੇਖੋ ਯਾਰ, ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਅੱਜ ਘੈਂਟ ਤੋਂ ਘੈਂਟ ਚੀਜ਼ਾਂ ਵਿਖਾਉਣੀਆਂ। ਬਹੁਤ ਵਧੀਆ, ਬਹੁਤ ਵਧੀਆ ਲੋਕੇਸ਼ਨ ਹੈ ਯਾਰ। ਇੱਧਰ ਦੇਖੋ, ਰਾਜਸਥਾਨ ਜੈਸਲਮੇਰ ਏਰੀਆ ਯਾਰ। ਉਹ ਉਧਰ ਨੂੰ ਕਿਸ਼ਤੀਆਂ ਖੜੀਆਂ, ਉਧਰ ਦੇਖੋ। ਦੇਖੋ ਇਧਰ ਤਲਾਬ ਬਣਿਆ ਹੋਇਆ ਇਧਰ। ਬਹੁਤ ਵਧੀਆ ਯਾਰ ਏਰੀਆ ਘੁੰਮਣ ਫਿਰਨ ਲਈ। ਤਾਂ ਵੀਡੀਓ ਬਣੇ ਰਹੋ ਐਂਡ ਤੱਕ, ਤੁਹਾਨੂੰ ਘੈਂਟ ਤੋਂ ਘੈਂਟ ਚੀਜ਼ਾਂ ਦਿਖਾਉਂਦੇ ਆ ਯਾਰ। ਤਾਂ ਇੱਧਰ ਦੇਖੋ, ਆਵੇ ਇੱਧਰ ਕਿਸ਼ਤੀਆਂ ਖੜੀਆਂ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਬਹੁਤ ਵਧੀਆ ਲੋਕੇਸ਼ਨ ਹੈ ਯਾਰ, ਕਿਆ ਬਾਤ ਹੈ। ਘੁੰਮਣ ਫਿਰਨ ਲਈ ਦੋਸਤ ਯਾਰ ਆਇਆ ਕਰੋ ਯਾਰ ਇੱਧਰ, ਬਹੁਤ ਵਧੀਆ ਚੀਜ਼ਾਂ ਦੇਖਣ ਲਈ, ਬਹੁਤ ਵਧੀਆ ਸਾਰਾ ਕੁਝ ਬਣਿਆ ਹੋਇਆ ਯਾਰ। ਬਣੇ ਰਹੋ ਵੀਡੀਓ ਦੇ ਐਂਡ ਤੱਕ, ਅੱਜ ਤੁਹਾਨੂੰ ਸਾਰਾ ਕੁਝ ਵਧੀਆ ਘੈਂਟ ਤੋਂ ਘੈਂਟ ਚੀਜ਼ਾਂ ਵਿਖਾਵਾਂਗੇ। ਆ ਤਲਾਬ ਬਣਿਆ ਹੋਇਆ ਇੱਧਰ, ਆ ਮੰਦਿਰ ਆ ਗਿਆ ਇੱਧਰ, ਆ ਇੱਧਰ ਮੰਦਿਰ ਆ। ਤਾਂ ਆਪਾਂ ਦੇਖਦੇ ਹਾਂ, ਕੋਈ ਗੱਲਬਾਤ ਕਰਦੇ ਹਾਂ ਕਿਸੇ ਨਾਲ ਕੋਈ ਹੈਗਾ ਤਾਂ ਇੱਧਰ। ਪਹਿਲੀ ਗੱਲ ਤਾਂ ਕੋਈ ਛੇਤੀ ਕਿਤੇ ਯਾਰ ਕਿਸੇ ਨਾਲ ਕੋਈ ਗੱਲਬਾਤ ਕਰਦਾ ਨਹੀਂ, ਤਾਂ ਬਾਕੀ ਦੇਖਦੇ ਹਾਂ। ਇਹ ਦੇਖੋ ਇੱਧਰ ਵਧੀਆ ਬਣਾਇਆ ਹੋਇਆ ਸਾਰਾ ਸਿਸਟਮ ਆ। ਇੱਧਰ ਬਣਿਆ ਹੋਇਆ ਆ, ਮੇਨ ਗੇਟ ਆ ਗਿਆ ਇੱਧਰ, ਅੰਦਰ ਚੱਲਣਾ ਆਉਂਦਾ। ਹੁਣ ਬਾਹਰ ਜਾ ਕੇ ਤੁਹਾਨੂੰ ਦਿਖਾਉਣਾ ਕਿਵੇਂ ਘੈਂਟ ਤੋਂ ਘੈਂਟ ਚੀਜ਼ਾਂ। ਆ ਦੇਖੋ ਯਾਰ, ਕਿੱਡਾ ਸੋਹਣੀਆਂ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਇੱਧਰ ਯਾਰ। ਦੇਖੋ ਯਾਰ, ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਵਿਊ ਹੈ। ਉਹ ਬਾਈ ਬੈਠਾ ਉਧਰ, ਜਿਹੜਾ ਬਾਈ ਸੇਲ ਕਰਦਾ। ਬਣੇ ਰਹੋ ਦੋਸਤੋ ਵੀਡੀਓ ਐਂਡ ਤੱਕ। ਛਾਪੇ ਪਏ ਇੱਧਰ, ਵਧੀਆ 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 ਕੁਛ ਪਾਉਣ ਲਈ, ਕੁਛ ਛਾਪਣਾ ਨਾ।